ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਕੌਰ, ਵਾਈਫ ਆਫ ਸਰਪੰਚ ਮਨਜੀਤ ਸਿੰਘ, ਪਿੰਡ ਬਹਿਲੋਲਪੁਰ ਤੋਂ ਬੋਲਦੀ ਹਾਂ। ਮੈਂ ਸਾਰੇ ਇਲਾਕਾ ਵਾਸੀਆਂ, ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਦੀਵਾਲੀ ਦਾ ਤਿਉਹਾਰ ਹਰ ਘਰ ਵਿੱਚ ਖੁਸ਼ੀਆਂ ਭਰਿਆ ਆਵੇ, ਖੁਸ਼ੀਆਂ ਲੈ ਕੇ ਆਵੇ, ਹਰ ਘਰ ਦੀ ਦੀਵਾਲੀ ਰੋਸ਼ਨ ਹੋਵੇ, ਹਰ ਘਰ ਵਿੱਚ ਦੀਵਾਲੀ ਰੋਸ਼ਨਾਈ ਜਾਵੇ। ਹਰ ਦੇਸ਼ ਵਾਸੀਆਂ ਅੱਗੇ ਅਪੀਲ ਕਰਦੀ ਹਾਂ ਕਿ ਦੀਵਾਲੀ ਗ੍ਰੀਨ ਮਨਾਈ ਜਾਵੇ, ਪਟਾਕੇ ਨਾ ਚਲਾਏ ਜਾਣ। ਪਟਾਕਿਆਂ ਨਾਲ ਕੀ ਹੈ ਕਿ ਹਵਾ ਜਿਹੜੀ ਹੈ ਦੂਸ਼ਿਤ ਹੁੰਦੀ ਹੈ, ਥੋੜ੍ਹਾ ਪ੍ਰਦੂਸ਼ਣ ਫੈਲਦਾ ਹੈ, ਉਹਦੇ ਤੋਂ ਬਚਿਆ ਜਾਵੇ, ਬਿਮਾਰੀਆਂ ਤੋਂ ਬਚਿਆ ਜਾਵੇ। ਸੋ ਕਿ ਅਸੀਂ ਸਾਰੇ ਰਲ ਕੇ ਹੀ ਗ੍ਰੀਨ ਦੀਵਾਲੀ ਮਨਾਈਏ, ਤਾਂ ਕਿ ਬੱਚਿਆਂ ਦਾ ਅੱਗੇ, ਸਾਡੇ ਜੋ ਬੱਚੇ ਹਨ, ਉਹਨਾਂ ਦਾ ਧਿਆਨ ਜੋ ਪੜ੍ਹਨ ਵਿੱਚ ਹੋਵੇ, ਹੋਰ ਕਾਰੋਬਾਰ ਵਿੱਚ ਹੋਵੇ, ਕਿ ਵਧੀਆ ਢੰਗ ਨਾਲ ਬੱਚੇ ਚੱਲਣ, ਤਾਂ ਕਿ ਪਿੰਡ ਦਾ ਨਾਂ ਰੁਸ਼ਨਾਇਆ ਜਾਵੇ। ਹਰ ਬੱਚੇ ਨੂੰ ਇਹੀ ਸਿੱਖਿਆ ਦਿੰਦੇ ਹਾਂ ਕਿ ਆਪੋ ਆਪਣੇ ਕੰਮ ਵਿੱਚ ਰੁੱਝੇ ਰਹਿਣ, ਹੋਰ ਗਲਤ ਕੰਮਾਂ ਵਿੱਚ ਨਾ ਪੈਣ। ਸਾਰੇ ਹੀ ਬੱਚੇ ਆਪਣੇ ਪੜ੍ਹਾਈ 'ਚ ਜ਼ਿਆਦਾ ਜ਼ੋਰ ਦੇਣ, ਤਾਂ ਕਿ ਤਰੱਕੀ ਹੋਵੇ ਔਰ ਪਿੰਡ ਦਾ ਨਾਂ ਰੁਸ਼ਨਾਇਆ ਜਾਵੇ। ਮੈਂ ਆਪਣੀ ਸਮੁੱਚੀ ਪੰਚਾਇਤ ਪਿੰਡ ਬਹਿਲੋਲਪੁਰ ਤੋਂ ਦੁਬਾਰਾ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सदगुरु टूर एंड ट्रैवल, अब विदेश जाना हुआ आसान। ऑस्ट्रेलिया, यूके और पूरे यूरोप के लिए study and visitor visa, Dubai visa से लेकर वर्क परमिट तक। अब बिना किसी एडवांस के पेमेंट सिर्फ वीजा लगने के बाद। Malaysia visa with work, Portugal, Italy, Greece, France, Germany भी भरोसेमंद सुविधा। साथ ही महिलाओं के लिए सिंगापुर में ब्यूटी पार्लर व होटल रिसेप्शन और दुबई में होम वर्क के लिए विशेष अवसर। आज ही संपर्क करो।